ਪੜ੍ਹਨ ਲੱਗ ਗਏ, ਫਿਰ ਗੁਰੂ ਘਰ ਜਾਣਾ ਗਾ। ਤੇ ਪਹਿਲਾਂ ਸਾਹਿਬਜੋਤ ਉਹ ਸੁਣਾ ਕੇ, ਇਹਨੂੰ ਇੱਕ ਗੀਤ ਆਉਂਦਾ ਬਹੁਤ ਸੋਹਣਾ, ਤੇ ਉਹ ਸੁਣਾ। ਆ ਕਰ ਦੇਣਾ ਸੇੜ ਪੁੱਤ, ਇਹ ਵੱਜੂ ਹੱਥ 'ਚ।
ਇੱਕ ਕੁੜੀ ਦੀ ਗੱਲ ਸੁਣੀ, ਉੱਪਰੋਂ ਦੀ ਪੈ ਗਿਆ ਮੀਂਹ, ਪੈ ਗਿਆ ਪੰਗਾ, ਸਾਰਾ ਮੇਕਅਪ ਉਤਰ ਗਿਆ, ਲੱਗੀ ਚੰਡੇਲ ਏਲ ਏਲ, ਉੱਪਰੋਂ ਦੀ ਮੁੰਡਾ ਬਾਪੂ ਦਾ ਦਿਮਾਗ ਖਾਈ ਗਿਆ। ਇੱਥੇ ਤੱਕ ਬਣਾਤਾ।
ਕੁਛ ਤਾਂ ਸੁਣਾ ਦੇ।
ਹੋਰ ਕੋਈ ਮੈਨੇ ਗਾਣਾ ਨਹੀਂ ਬਣਾਤਾ ਛੁੱਟੀਆਂ ਤੋਂ।
ਇਹੀ ਗਾਣਾ ਬਣਾਤੀ। ਇਹ ਆਪ ਬਣਾਇਆ ਸੀ ਸਾਹਿਬਜੋਤ?
ਹਾਂ।
ਹੈਂ?
ਹਾਂ।
ਇੰਨਾ ਸੋਹਣਾ?
ਹਾਂ।
ਤੈਨੂੰ ਗੀਤ ਬਣਾਉਣੇ ਆਉਂਦੇ ਨੇ? ਵੱਡਾ ਹੋ ਕੇ ਕੀ ਬਣੇਗਾ?
ਊਂ ਤਾਂ ਬਣੂੰਗਾ ਮੈਂ।
ਕੀ ਬਣੇਗਾ, ਸੱਚ ਦੱਸੀਂ। ਤੇਰਾ ਦਿਲ ਕੀ ਕਰਦਾ ਹੈ?
ਖਾਲਸਾ।
ਸਾਹਿਬਜੋਤ ਖਾਲਸਾ ਬਣੂ। ਇਹਦਾ ਅੰਮ੍ਰਿਤ ਛਕਿਆ ਹੋਇਆ ਸਾਹਿਬਜੋਤ ਦਾ। ਆਹ ਕਰਦ ਲੈ ਰੱਖੀ ਤੀ ਪਹਿਲਾਂ ਇਹਨੇ, ਲੱਕ ਨਾਲ ਬੰਨ੍ਹ ਰੱਖੀ ਤੀ ਕਿਰਪਾਨ ਬਣਾ ਕੇ। ਸਾਹਿਬਜੋਤ, ਐਂ ਪਤੱਖ ਮੂੰਹ 'ਚ ਵੱਜਦੀ, ਐਂ ਪੁੱਠੇ ਕੰਮ ਨਾ ਕਰ। ਤੇ ਸਾਹਿਬਜੋਤ ਦੇ ਸ਼ੌਂਕ ਆ ਮੈਂ ਖਾਲਸਾ ਬਣੂੰ, ਹੈਂ? ਤੇ ਊਂ ਕੀ ਬਣੇਗਾ ਆਪਦੀ ਜ਼ਿੰਦਗੀ 'ਚ? ਖਾਲਸਾ ਤਾਂ ਚੱਲ ਬਣ ਜੀਂ ਕੋਈ ਨਾ, ਅੰਮ੍ਰਿਤ ਦਾ ਤਾਂ ਛਕ ਹੀ ਰੱਖਿਆ, ਹੁਣ ਤੂੰ ਖਾਲਸਾ ਬਣੇਗਾ, ਊਂ ਕੀ ਬਣੇਗਾ? ਬਹਿ ਕੇ ਸਾਹਿਬਜੋਤ।
SSP।
SSP?
ਹਾਂ।
SSP।
DC, DC।
DC। ਆ ਮੂੰਹ ਤਾਂ ਸਾਫ਼ ਕਰ ਆਪਦਾ। ਕੀ ਬਣੇਗਾ?
DC।
DC। ਅੱਛਾ। ਪੜ੍ਹਦਾ ਵਧੀਆ ਹੁੰਨਾ?
ਹਾਂ।
ਹੈਂ?
ਹਾਂ।
ਕਿੰਨਾ ਕੁ ਹੁਸ਼ਿਆਰ ਆ ਪੜ੍ਹਾਈ 'ਚ?
ਬਾਹਲਾ।
ਘੱਟ ਆ ਹੁਸ਼ਿਆਰ, ਬਾਹਲਾ ਨਹੀਂ। ਕਿੰਨਾ ਹੁਸ਼ਿਆਰ ਆ, ਸੱਚ ਦੱਸ।
ਬਾਹਲਾ।
ਬਾਹਲਾ? ਕਦੇ ਕਦੇ ਛਿੱਤਰ ਵੀ ਪੈ ਜਾਂਦੇ ਨੇ?
ਹਾਂ।
ਸਕੂਲ 'ਚ? ਅੱਛਾ, ਚੱਲ ਵਧੀਆ। ਤੇ ਦੇਖ ਕਿੰਨੇ ਪੁੱਠੇ ਕੰਮ ਕਰਦਾ, ਕਰਦ ਬੰਨ੍ਹ ਕੇ ਪੈਪ ਨਾਲ ਮਾਰ ਰਿਹਾ ਗਾ। ਕਿਸੇ ਦਾ ਜਵਾਕ ਹੈਗਾ ਇੰਨੀ ਪੁੱਠੀ ਚੌੜ ਕਰਦਾ ਗਾ? ਕਿਸੇ ਦਾ ਵੀ ਨਹੀਂ ਹੈਗਾ। ਸਾਹਿਬਜੋਤ, ਪੁੱਠੇ ਕੰਮ ਨਾ ਕਰ ਪੁੱਤ।